ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਕਿਰਪਾ, ਲੜੀਵਾਰ ਚੱਲ ਰਹੀ ਸ਼ਬਦ ਵਿਚਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਦੇ 12 ਸ਼ਬਦ ਸੰਪੂਰਨ ਹੋਏ ਹਨ। ਸਤਿਗੁਰੂ ਜੀ ਅਗਲਾ ਸ਼ਬਦ 429 ਅੰਗ ਤੇ ਪਾਤਸ਼ਾਹ ਜੀ ਆਰੰਭ ਕਰਦੇ ਹਨ। ਸਾਨੂੰ ਜੀਵਾਂ ਨੂੰ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹਲਾ ਤੀਜਾ। ਸਤਿਗੁਰ ਤੇ ਗੁਣ ਉਪਜੈ, ਪ੍ਰਭ ਮੇਲੇ ਸੋਏ। ਸਤਿਗੁਰ ਤੇ ਗੁਣ ਉਪਜੈ, ਜਾਂ ਪ੍ਰਭ ਮਿਲੈ ਸੋਏ। ਸਹਿਜੇ ਨਾਮ ਧਿਆਈਐ, ਗਿਆਨ ਪ੍ਰਗਟ ਹੋਏ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸ਼ਬਦ ਦੀ ਆਰੰਭਤਾ ਕਰਦੇ ਹੋਏ ਸੱਚੇ ਪਾਤਸ਼ਾਹ ਜੀ ਦੇ ਮੇਲ ਬਾਰੇ ਪਾਤਸ਼ਾਹ ਜੀ ਵਰਣਨ ਕਰਦੇ ਹਨ। ਸਤਿਗੁਰ ਤੇ ਗੁਣ ਉਪਜੈ ਜਾਂ ਪ੍ਰਭ ਮੇਲੈ ਸੋਏ। ਮਹਾਰਾਜ ਜੀ ਕਹਿੰਦੇ, ਜਦੋਂ ਉਹ ਪਰਮੇਸ਼ਰ ਕਿਰਪਾ ਕਰਦਾ ਹੈ, ਸੱਚੇ ਗੁਰਾਂ ਦੇ ਨਾਲ ਉਹ ਮੇਲ ਬਖਸ਼ਦਾ ਹੈ। ਸੱਚੇ ਗੁਰਾਂ ਦੇ ਮੇਲ ਦੇ ਨਾਲ ਹੀ ਉਹ ਗਿਆਨ ਉਤਪੰਨ ਹੁੰਦਾ, ਪੈਦਾ ਹੁੰਦਾ, ਪ੍ਰਗਟ ਹੁੰਦਾ। ਇਹ ਸਤਿਗੁਰ ਦੀ ਪ੍ਰਾਪਤੀ ਵਾਸਤੇ ਪ੍ਰਭੂ ਪਰਮੇਸ਼ਰ ਦਾ ਮੇਲ, ਉਹਦੇ ਮੇਲ ਦੇ ਨਾਲ ਸਤਿਗੁਰਾਂ ਦਾ ਮੇਲ ਹੈ। ਮਹਾਰਾਜ ਜੀ ਕਹਿੰਦੇ, ਸਤਿਗੁਰ ਤੇ ਗੁਣ ਉਪਜੈ ਜਾਂ ਪ੍ਰਭ ਮੇਲੈ ਸੋਏ। ਮਹਾਰਾਜ ਜੀ ਕਹਿੰਦੇ, ਜੇ ਪ੍ਰਭੂ ਮੇਲਦਾ ਹੈ ਤਾਂ ਸਤਿਗੁਰ ਦੀ ਕਿਰਪਾ ਹੁੰਦੀ ਹੈ, ਸਤਿਗੁਰ ਦੇ ਨਾਲ ਸਾਡਾ ਮਿਲਾਪ ਹੁੰਦਾ ਹੈ। ਪੂਰਬਲੇ ਭਾਗ ਵੇਖ ਕੇ, ਪੂਰਬਲੇ ਕਰਮਾਂ ਦੇ ਮੁਤਾਬਕ, ਭਾਗਾਂ ਦੇ ਮੁਤਾਬਕ ਸੱਚੇ ਗੁਰੂ ਦਾ ਪਿਆਰਿਓ ਮੇਲ ਹੁੰਦਾ ਹੈ। ਤੇ ਮਹਾਰਾਜ ਜੀ ਬਚਨ ਕਰਦੇ ਹਨ, ਸਹਿਜੇ ਨਾਮ ਧਿਆਈਐ ਗਿਆਨ ਪ੍ਰਗਟ ਹੋਏ। ਫਿਰ ਸਹਿਜੇ ਸਹਿਜੇ ਮਹਾਰਾਜ ਜੀ ਕਹਿੰਦੇ, ਸਤਿਗੁਰ ਗੁਣ ਉਤਪੰਨ ਪੈਦਾ ਕਰਦਾ ਹੈ। ਸਤਿਗੁਰ ਦੇ ਨਾਲ ਜਦੋਂ ਕੋਈ ਮੇਲ ਬਣਾਉਂਦਾ ਹੈ, ਕੋਈ ਜਗਿਆਸੂ, ਕੋਈ ਪ੍ਰਾਨੀ, ਤੇ ਮਹਾਰਾਜ ਜੀ ਕਹਿੰਦੇ ਔਗਣਾਂ ਦਾ ਨਾਸ ਹੁੰਦਾ ਹੈ, ਗੁਣ ਉਪਜਦੇ ਹਨ, ਪੈਦਾ ਹੁੰਦੇ ਹਨ। ਸ਼ੁਭ ਗੁਣ ਜਿਹੜੇ ਹਨ ਉਹ ਹਿਰਦੇ ਵਿੱਚ ਪੈਦਾ ਹੁੰਦੇ ਹਨ ਸਤਿਗੁਰ ਦੇ ਮੇਲ ਨਾਲ, ਕਿਉਂਕਿ ਸਤਿਗੁਰ ਦਾ ਮੇਲ ਹੀ ਪ੍ਰਭੂ ਦਾ ਮੇਲ ਹੈ। ਸਹਿਜੇ ਨਾਮ ਧਿਆਵੇ ਫਿਰ ਮਨੁੱਖ, ਮਹਾਰਾਜ ਜੀ ਕਹਿੰਦੇ ਪ੍ਰਾਨੀ ਜਗਿਆਸੂ ਸਹਿਜੇ ਹੀ ਹਿਰਦੇ ਵਿੱਚੋਂ ਨਾਮ ਨੂੰ ਧਿਆਉਣਾ ਕਰਦਾ ਹੈ, ਫਿਰ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਗਿਆਨ ਪ੍ਰਗਟ ਹੋ ਜਾਂਦਾ। ਜਿਹੜਾ ਬਾਹਰੋਂ ਪਹਿਲੋਂ ਲੱਭਦਾ ਨਾ, ਸੋ ਨੇੜੇ ਧਨ ਕਮਲੀਏ ਬਾਹਰ ਕਿਆ ਢੂੰਡੈ। ਮਹਾਰਾਜ ਜੀ ਦੇ ਬਾਣੀ ਵਿੱਚ ਬਚਨ ਹਨ, ਕਹਿੰਦੇ ਸਹੋ ਜਿਹੜਾ ਤੇਰਾ ਖਸਮ, ਜਿਹੜਾ ਪੀਰ ਪਤੀ ਪ੍ਰਮਾਤਮਾ, ਉਹ ਤੇ ਤੇਰੇ ਨੇੜੇ ਵੱਸਦਾ। ਕਹਿੰਦੇ ਤੂੰ ਬਾਹਰ ਲੱਭਦੀ ਫਿਰਦੀ ਹੈ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਉਹ ਹਿਰਦੇ ਵਿੱਚ ਗਿਆਨ ਪ੍ਰਗਟ ਹੋ ਜਾਂਦਾ ਹੈ। ਏ ਮਨ ਮਤ ਜਾਣੈ ਹਰ ਦੂਰ ਹੈ, ਸਦਾ ਵੇਖ ਹਦੂਰ। ਮਹਾਰਾਜ ਜੀ ਬਚਨ ਕਰਦੇ ਹਨ ਰਹਾਉ ਦੀ ਪੰਕਤੀ ਵਿੱਚ, ਫਿਰ ਕੇਂਦਰੀ ਭਾਵ ਦਰਸਾਉਂਦੇ ਹਨ। ਮਨ ਨੂੰ ਸੰਬੋਧਨ ਕਰਦੇ ਹਨ, ਹੇ ਮਨ ਤੂੰ ਮਤ ਜਾਣੇ। ਮਹਾਰਾਜ ਜੀ ਕਹਿੰਦੇ ਮਨਾ ਤੂੰ ਮਤ ਜਾਣੀ ਕਿ ਉਹ ਦੂਰ ਹੈ। ਹਰੀ ਜਿਹੜਾ ਪ੍ਰਭੂ ਪਰਮਾਤਮਾ ਉਹ ਤਾਂ ਹਾਜ਼ਰ ਹੈ। ਪਾਤਸ਼ਾਹ ਜੀ ਕਹਿੰਦੇ ਮਨਾ ਤੂੰ ਮਤ ਸਮਝ ਕਿ ਉਹ ਮਾਲਕ ਤੇਰੇ ਤੋਂ ਦੂਰ ਹੈ, ਉਹ ਤਾਂ ਤੇਰੇ ਹੱਥਾਂ ਪੈਰਾਂ ਤੋਂ ਵੀ ਤੇਰੇ ਨੇੜੇ ਹੈ। ਪਰਮਾਤਮਾ ਜਿਹੜਾ ਉਹ ਤਾਂ ਅੰਦਰ ਹੀ ਵੱਸਦਾ ਹੈ। ਤੂੰ ਮਤ ਸਮਝ ਕਿ ਮਨਾ ਉਹ ਤੇਰੇ ਤੋਂ ਦੂਰ ਹੈ, ਹਰ ਦੂਰ ਹੈ ਸਦਾ ਵੇਖ ਹਦੂਰ। ਮਹਾਰਾਜ ਜੀ ਕਹਿੰਦੇ ਤੂੰ ਸਦਾ ਤੂੰ ਹਾਜ਼ਰ ਜਾਣ, ਉਹਨੂੰ ਨੇੜੇ ਦੇਖ। ਸਦ ਸਦ ਸੁਣਦਾ ਸਦ ਵੇਖਦਾ, ਸ਼ਬਦ ਰਹਾ ਭਰਪੂਰ। ਮਹਾਰਾਜ ਜੀ ਕਹਿੰਦੇ ਉਹ ਤਾਂ ਸਦਾ ਹੀ ਭਾਈ ਦੇਖਦਾ, ਸੁਣਦਾ ਵੀ ਹੈ ਉਹ ਤੇ ਦੇਖਦਾ ਵੀ ਹੈ। ਸੁਣਦਾ ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਹਾ ਭਰਪੂਰ। ਪਰ ਸ਼ਬਦ ਦੇ ਰਾਹੀਂ ਉਹ ਦਿਖਣਾ ਹੈ। ਮਹਾਰਾਜ ਜੀ ਕਹਿੰਦੇ ਉਹ ਮਾਲਕ ਜਿਹੜਾ ਉਹ ਸਦਾ ਹੀ ਸਾਰਿਆਂ ਦੀਆਂ ਦਿਲਾਂ ਦੀਆਂ ਸੁਣਦਾ ਹੈ, ਉਹ ਹਰ ਇੱਕ ਨੂੰ ਸੁਣ ਰਿਹਾ ਹੈ, ਕਿਉਂਕਿ ਉਹ ਸਾਡੇ ਵਾਂਗੂ ਬੋਲਾ ਨਹੀਂ ਹੈ। ਅਸੀਂ ਉਹਨੂੰ ਬੋਲਿਆ ਸਮਝਦੇ ਹਾਂ, ਕੋਲ ਬੈਠੇ ਔਗਣ ਕਰੀ ਜਾਂਦੇ ਹਾਂ। ਮਹਾਰਾਜ ਜੀ ਨੂੰ ਸਮਝਦੇ ਹਾਂ ਕਿ ਮਹਾਰਾਜ ਕਿਹੜਾ ਸੁਣਦਾ, ਉਹ ਕਿਹੜਾ ਦੇਖਦਾ, ਕਿਉਂ ਅਸੀਂ ਉਹਨੂੰ ਹਾਜ਼ਰ ਨਹੀਂ ਸਮਝਦੇ, ਉਹਨੂੰ ਮਾਲਕ ਨੂੰ ਸਦਾ ਹੀ ਦੂਰ ਸਮਝ ਬੈਠਦੇ ਹਾਂ ਕਿ ਨਾ ਤਾਂ ਉਹ ਸੁਣ ਰਿਹਾ ਨਾ ਉਹ ਦੇਖ ਰਿਹਾ। ਅਸੀਂ ਸੰਸਾਰ ਵਾਂਗੂ ਸਮਝਦੇ ਹਾਂ, ਜਿਵੇਂ ਸੰਸਾਰੀ ਜੀਵਾਂ ਨੂੰ ਸਮਝਦੇ ਹਨ ਕਿ ਇੱਕ ਥਾਂ ਤੇ ਨਹੀਂ ਹੈ ਯਾਰ, ਕੋਈ ਨਹੀਂ, ਓਹਲਾ ਕਰਕੇ ਗੁਨਾਹ ਕਰ ਲਈਏ, ਓਹਲਾ ਕਰਕੇ ਮਾਂ ਪਿਓ ਤੋਂ ਗੁਨਾਹ ਕਰਦੇ ਹਾਂ ਅਸੀਂ, ਵੱਡਿਆਂ ਤੋਂ ਛੁਪਾ ਲੈਂਦੇ ਹਾਂ ਕੋਈ ਔਗਣ ਕਰਨਾ ਹੋਵੇ। ਤੇ ਮਾਲਕ ਤਾਂ ਪਿਆਰਿਓ ਸਦਾ ਹੀ ਦੇਖਦਾ, ਜਾਂ ਦੁਨੀਆ ਤੋਂ ਛੁਪਾਉਂਦੇ ਹਾਂ।
ਤੇ ਸਤਿਗੁਰੂ ਜੀ ਗੁਰੂ ਅਮਰਦਾਸ ਜੀ ਕਹਿੰਦੇ ਉਹ ਸੁਣਦਾ ਸਦ ਵੇਖਦਾ ਸ਼ਬਦ ਰਿਆ ਭਰਪੂਰ। ਪਰ ਮੱਤ ਉਦੋਂ ਆਉਣੀ ਹੈ ਜਦੋਂ ਸ਼ਬਦ ਦੇ ਰਾਹੀਂ ਉਹਨੂੰ ਜਾਣ ਲਵਾਂਗੇ, ਉਹਦਾ ਪ੍ਰਕਾਸ਼ ਕਰ ਲਾਂਗੇ ਨਾ, ਪ੍ਰਗਟ ਹੋ ਜਾਵੇਗਾ ਗਿਆਨ, ਫੇਰ ਹੀ ਉਹ ਬੁੱਧੀ ਬਣਨੀ ਹੈ, ਮੱਤ ਬਣਨੀ ਹੈ ਕਿ ਉਹ ਤਾਂ ਭਾਈ ਭਰਪੂਰ ਹੈ, ਸਾਰਿਆਂ ਵਿੱਚ ਉਹ ਹਾਜ਼ਰ ਹੈ, ਸਾਰੀ ਜਗ੍ਹਾ ਤੇ ਉਹ ਦੇਖਦਾ ਹੈ, ਉਹ ਤੱਕਦਾ। ਫਿਰ ਔਗਣਾਂ ਵੱਲੋਂ ਸਾਡਾ ਮਨ ਜਿਹੜਾ ਮੁੜ ਜਾਵੇਗਾ, ਫਿਰ ਗੁਨਾਹ ਕਰਨੇ ਅਸੀਂ ਤਿਆਗ ਦੇਵਾਂਗੇ, ਛੱਡ ਦੇਵਾਂਗੇ, ਔਗਣਾਂ ਤੋਂ ਮਨ ਪਿੱਛੇ ਹਟ ਜਾਵੇਗਾ। ਜਦੋਂ ਸ਼ਬਦ ਰਿਹਾ ਭਰਪੂਰ, ਹਿਰਦੇ ਵਿੱਚ ਉਹ ਮਾਲਕ ਜਿਹੜਾ ਪ੍ਰਕਾਸ਼ ਹੋ ਜਾਵੇਗਾ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਅੱਗੇ ਬਚਨ ਕਰਦੇ ਹਨ, ਭਾਈ ਗੁਰਮੁਖ ਆਪ ਪਛਾਣਿਆ, ਤਿੰਨੀ ਇੱਕ ਮਨ ਧਿਆਇਆ। ਮਹਾਰਾਜ ਜੀ ਕਹਿੰਦੇ ਗੁਰਮੁਖਾਂ ਨੇ ਉਹਦੇ ਨਾਲ ਪਛਾਣ ਕਰ ਲਈ। ਗੁਰੂ ਦੀ ਮੱਤ ਲੈਣ ਵਾਲੇ ਜਿਹੜੇ ਹਨ ਉਹ ਮਹਾਰਾਜ ਜੀ ਕਹਿੰਦੇ ਅੰਤਰ ਆਤਮੇ ਉਹਨੂੰ ਜਾਣਗੇ। ਆਪ ਪਛਾਣਿਆ ਤਿੰਨੀ ਇੱਕ ਮਨ ਧਿਆਇਆ, ਫਿਰ ਇੱਕ ਮਨ ਇੱਕੋ ਨੂੰ ਧਿਆਉਂਦੇ ਹਨ। ਇੱਕ ਰਸ ਇੱਕ ਮਨ ਹੋ ਕੇ ਉਹਨੂੰ ਸਦਾ ਹੀ ਧਿਆਉਂਦਾ, ਫਿਰ ਮਨ ਜਪਦਾ ਉਹਨੂੰ। ਮਹਾਰਾਜ ਜੀ ਕਹਿੰਦੇ ਗੁਰਮੁਖਾਂ ਨੇ ਉਹਦੇ ਨਾਲ ਪਛਾਣ ਕਰ ਲਈ, ਉਹਦੇ ਨਾਲ ਮੇਲ ਬਣਾ ਲਿਆ। ਸਦਾ ਰਵੈ ਪਿਰ ਆਪਣਾ, ਸੱਚੇ ਨਾਮ ਸੁਖ ਪਾਇਆ। ਤੇ ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦੇ ਨਾਲ ਹੀ ਭਾਈ ਸੁਖ ਹੈ। ਸਦਾ ਰਵੇ ਪਿਰ ਆਪਣਾ, ਫਿਰ ਪੀਰ ਪਤੀ ਪ੍ਰਮਾਤਮਾ ਹਰੀ ਆਪਣਾ ਪ੍ਰਭੂ। ਮਹਾਰਾਜ ਜੀ ਕਹਿੰਦੇ ਫਿਰ ਸਾਰਿਆਂ ਵਿੱਚ ਉਹਨੂੰ ਲੱਭ ਲਿਆ। ਜਦੋਂ ਖੋਜਦੇ ਸੀ ਫਿਰਦੇ ਸੀ, ਫਿਰ ਹੁਣ ਤਾਂ ਉਹ ਲੱਭ ਗਿਆ। ਮਹਾਰਾਜ ਜੀ ਕਹਿੰਦੇ ਉਹ ਸਾਰਿਆਂ ਵਿੱਚ ਉਹਦਾ ਪ੍ਰਕਾਸ਼ ਉਹ ਹਾਜ਼ਰ ਨਜ਼ਰ ਆਇਆ। ਸਦਾ ਰਵੇ ਪਿਰ ਆਪਣਾ, ਸੱਚੇ ਨਾਮ ਸੁਖ ਪਾਇਆ। ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦੇ ਨਾਲ ਹੀ ਇਹ ਆਤਮਾ ਸੀ, ਜਿਹੜਾ ਮਨ ਸੀ, ਉਹ ਸੁਖਾਂ ਦੀ ਪ੍ਰਾਪਤੀ ਹੋ ਗਈ ਉਹਨੂੰ ਨਾਮ ਨੂੰ। ਉਹ ਜਿਹੜਾ ਸੁੱਖ ਅਸੀਂ ਲੱਭਦੇ ਫਿਰਦੇ ਸੀ ਉਹਨੂੰ ਮਿਲ ਗਿਆ, ਪ੍ਰਾਪਤ ਹੋ ਗਿਆ। ਇਹ ਮਨ ਮੇਰਿਆ ਕੋ ਨਹੀਂ, ਹਰ ਵੇਖ ਸ਼ਬਦ ਵਿਚਾਰ। ਤੇ ਮਹਾਰਾਜ ਜੀ ਕਹਿੰਦੇ ਤੇਰਾ ਕੋਈ ਨਹੀਂ, ਇਹ ਮਨ ਮੇਰਿਆ ਤੇਰਾ ਕੋ ਨਹੀਂ। ਜਿਨ੍ਹਾਂ ਨੂੰ ਤੂੰ ਆਪਣੇ ਸਮਝਦਾ ਇੱਥੇ ਸ੍ਰਿਸ਼ਟੀ ਵਿੱਚ ਤੇਰਾ ਕੋਈ ਨਹੀਂ। ਇੱਥੇ ਜਵਾਬ ਦਿੰਦੇ ਨੇ ਮਹਾਰਾਜ ਨੌਵੇਂ ਪਾਤਸ਼ਾਹ। ਮਹਾਰਾਜ ਜੀ ਜਵਾਬ ਦਿੰਦੇ ਹਨ ਸਾਨੂੰ ਇਸ ਆਨਸਰ ਦਾ ਅਨੇਕਾਂ ਹੀ ਸ਼ਬਦਾਂ ਦੇ ਵਿੱਚ ਮਹਾਰਾਜ ਬਚਨ ਕਰਦੇ ਨੇ, ਮਾਤ ਪਿਤਾ ਬੰਤਾ ਸੁਤ ਬੰਧਵ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸਜੋਗੀ, ਅੰਤੇ ਕੋ ਨਾ ਸਹਾਈ। ਇੱਥੇ ਉਦਾਹਰਨ ਦੇ ਮਹਾਰਾਜ ਜੀ ਪ੍ਰਗਟ ਕਰਦੇ ਹਨ, ਇੱਥੇ ਜਵਾਬ ਮਿਲ ਗਿਆ ਸਾਨੂੰ। ਕਹਿੰਦੇ ਜਿਨ੍ਹਾਂ ਤੇ ਅਸੀਂ ਹਿੱਤ ਕਰਦੇ ਹਾਂ ਨਾ, ਚਿੱਤ ਰੱਖਦੇ ਹਾਂ, ਮਨ ਵਾਰ-ਵਾਰ ਕਹਿੰਦਾ ਕਿ ਇਹ ਵੀ ਮੇਰਾ ਹੈ। ਇਸ ਸੰਸਾਰ ਵਿੱਚ ਜਿੰਨੇ ਜੀ ਹਨ ਉਹਨਾਂ ਨਾਲ ਸਾਡਾ ਹਿੱਤ ਹੈ। ਇਹ ਮਨ ਮੇਰਿਆ ਕੋ ਨਹੀਂ। ਮਹਾਰਾਜ ਜੀ ਕਹਿੰਦੇ ਤੇਰਾ ਕੋ ਨਹੀਂ, ਤੇਰਾ ਇਸ ਸ੍ਰਿਸ਼ਟੀ ਵਿੱਚ ਕੋਈ ਨਹੀਂ ਹੈ, ਇੱਕੋ ਹੀ ਹੈ ਮਾਲਕ ਹਰੀ। ਤੂੰ ਸਮਝੀ ਬੈਠਾ ਕਿ ਇੱਥੇ ਮੇਰਾ ਮਾਂ ਪਿਓ ਮੇਰਾ ਹੈ, ਧੀਆਂ ਪੁੱਤਰ ਇਸਤਰੀ ਮੇਰੀ ਆ, ਸੁੱਤ ਬੰਤਾ ਇਸਤਰੀ ਅਤੇ ਧੀਆਂ ਪੁੱਤਰ ਭੈਣ ਭਰਾ ਦੋਸਤ ਮਿੱਤਰ ਸਾਰਿਆਂ ਨੂੰ ਮੇਰਾ ਮੇਰਾ ਕਰਦਾ ਨੇ ਕਿ ਮੇਰੇ ਹਨ। ਜਦੋਂ ਅਖੀਰਲਾ ਸਵਾਸ ਹੁੰਦਾ ਸਭ ਪਰਾਏ ਹੋ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਉਦੋਂ ਕੌਣ ਮੇਰਾ? ਜਦੋਂ ਅਖੀਰਲਾ ਸਾਹ ਲੈ ਜਾਂਦਾ ਨਾ, ਜਮ ਸਾਹਮਣੇ ਖੜੇ ਹੁੰਦੇ ਹਨ, ਉੱਥੇ ਕੋਈ ਨਹੀਂ ਬਾਂਹ ਛਡਾ ਸਕਦਾ। ਕੌਣ ਛਡਾਏਗਾ? ਕੋਈ ਨਹੀਂ ਛਡਾ ਸਕਦਾ। ਕਾਲ ਸਿਰ ਤੇ ਖੜਾ ਹੈ ਤੇ ਉਸ ਵੇਲੇ ਕੋਈ ਕਹਿ ਛਡਾ ਲੇਗਾ ਬਾਂਹ? ਉੱਥੇ ਤਾਂ ਸਾਰੇ ਪਾਸਿਓਂ ਫਿਰ ਜਵਾਬ ਮਿਲ ਜਾਂਦਾ, ਸਾਰੇ ਛੱਡ ਕੇ ਪਿੱਛੇ ਹਟ ਜਾਂਦੇ ਹਨ। ਜਦੋਂ ਸਾਹ ਨਿਕਲਦੇ ਹਨ, ਦੇਹ ਤੋਂ ਵੀ ਅਸੀਂ ਭੂਤ ਮੰਨੀ ਜਾਂਦੇ ਹਾਂ। ਜਿਹੜਾ ਪੰਜਾਂ ਤੱਤਾਂ ਦਾ ਇਹ ਸਰੀਰ ਹੈ ਨਾ, ਇਹ ਦੇਹ ਹੈ ਪੰਜਾਂ ਤੱਤਾਂ ਦੀ, ਉਹਨੂੰ ਵੀ ਅਸੀਂ ਭੂਤ ਪ੍ਰੇਤ ਮੰਨਦੇ ਹਾਂ, ਦੌੜਨਾ ਸ਼ੁਰੂ ਕਰ ਦਿੰਦੇ ਹਾਂ। ਰਾਤ ਵੀ ਨਹੀਂ ਰੱਖ ਸਕਦੇ ਅਸੀਂ, ਕਈ ਵਾਰੀ ਰਾਤ ਤੋਂ ਵੀ ਡਰਦੇ ਹਾਂ ਕਿ ਰਾਤ ਰਹਿ ਜਾਏਗਾ, ਪਤਾ ਨਹੀਂ ਕੀ ਬਣੇਗਾ, ਸਾਨੂੰ ਜਾਗਣਾ ਪਏਗਾ, ਕੋਲ ਬੈਠਣਾ ਪਏਗਾ, ਫਟਾਫਟ ਕਰੋ, ਸੂਰਜ ਡੁੱਬਣ ਤੋਂ ਪਹਿਲਾਂ ਕੱਢ ਲਓ। ਕਈ ਵਾਰੀ ਤਾਂ ਸੂਰਜ ਵੀ ਡੁੱਬ ਜਾਂਦਾ। ਕਈ ਵਾਰ ਦੇਖੀਦਾ ਬੜੀ ਕਾਹਲੀ ਹੁੰਦੀ ਹੈ ਸਾਨੂੰ, ਸੂਰਜ ਡੁੱਬਣ ਤੇ ਵੀ ਅਸੀਂ ਕੱਢ ਲੈਂਦੇ ਹਾਂ। ਸਾਧ ਸੰਗਤ ਜੀ, ਉਹ ਉੱਧਰ ਰਹਿਰਾਸ ਦਾ ਸਮਾਂ ਜਦੋਂ ਹੋ ਜੇ ਉਦੋਂ ਕੱਢਣ ਦੀ ਹਦਾਇਤ ਨਹੀਂ ਸਾਨੂੰ ਗੁਰਸਿੱਖਾਂ ਨੂੰ। ਤੇ ਅਸੀਂ ਰਹਿਰਾਸ ਦੇ ਟਾਈਮ ਹੀ ਲਾਹਣੀਆਂ ਸ਼ੁਰੂ ਕਰਾ ਲੈਂਦੇ ਆਣ ਕੇ, ਯਾਰ ਬਾਬਾ ਜੀ ਜਲਦੀ ਕਰਕੇ ਫਟਾਫਟ ਕਰ ਦਿਓ। ਅਸੀਂ ਮਰਜ਼ਾਦਾ ਤੋਂ ਉਲਟ ਚੱਲਦੇ ਹਾਂ, ਕਿਉਂਕਿ ਜਿੱਥੇ ਇੰਨੀ ਜ਼ਿੰਦਗੀ ਉਹ ਸਰੀਰ ਨੇ ਸਾਡੇ ਨਾਲ ਕੱਟੀ, ਸਾਡਾ ਕਾਹਦਾ ਹਿੱਤ ਹੈ, ਕਾਹਦਾ ਮੋਹ ਹੈ ਫਿਰ? ਇਹ ਤਾਂ ਆਪਣੇ ਸਰੀਰ ਵਾਸਤੇ ਸਾਡਾ ਮੋਹ ਸੀ ਉਹਦੇ ਨਾਲ, ਤੇ ਉਹ ਸਰੀਰ ਜਦੋਂ ਖਤਮ ਹੁੰਦਾ ਸਾਡਾ ਮੋਹ ਨਾਲ ਹੀ ਟੁੱਟ ਜਾਂਦਾ। ਫਿਰ ਅਸੀਂ ਰੌਲਾ ਤਾਂ ਬੜਾ ਪਾਉਂਦੇ ਹਾਂ, ਹਿੱਤ ਕਰਕੇ ਪਾਉਂਦੇ ਹਾਂ 2-4 ਦਿਨ, ਉਸ ਤੋਂ ਬਾਅਦ ਉਹ ਵੀ ਟੁੱਟ ਜਾਂਦਾ। ਫਿਰ ਸਾਲਾਂ ਤੇ ਮਹੀਨਿਆਂ ਤੇ ਸਾਲਾਂ ਤੇ ਕਈ ਸਾਲਾਂ ਤੇ ਗੱਲ ਪਹੁੰਚ ਜਾਂਦੀ ਹੈ। ਤੇ ਪਿਆਰਿਓ, ਇਹ ਸੰਸਾਰੀ ਕਰਮ ਰਿਸ਼ਤੇ ਹਨ। ਇਹ ਜਦੋਂ ਸਰੀਰ ਫੁੱਟਦਾ ਸਾਡਾ ਪੈਦਾ ਹੁੰਦਾ ਹੈ, ਇਹ ਕਰਮਾਂ ਦਾ ਜਿਹੜਾ ਹਿਸਾਬ ਹੈ ਨਾ, ਉਹਨੂੰ ਪੂਰਾ ਕਰਨ ਵਾਸਤੇ ਸਾਨੂੰ ਰਿਸ਼ਤੇ ਮਿਲਦੇ ਹਨ ਤੇ ਕਰੀ ਜਾਂਦੇ ਆ ਨਾ, ਦੇਖਦੇ ਹਾਂ ਕਦੀ ਦੁੱਖ ਮਿਲਦਾ, ਕਦੀ ਸੁੱਖ ਮਿਲਦਾ। ਤੇ ਦੁੱਖ ਮਿਲਦਾ ਡਾਕਟਰਾਂ ਕੋਲ ਭੱਜੇ ਜਾਂਦੇ ਹਾਂ, ਉੱਥੇ ਹਿਸਾਬ ਹੁੰਦਾ ਸਾਡਾ ਪਿਛਲੇ ਜਨਮ ਦਾ, ਉਹ ਪੂਰਾ ਕਰਕੇ ਆਉਂਦੇ ਹਾਂ। ਕਦੀ ਕਿਤੇ ਤੁਰ ਲੈਂਦੇ ਹਾਂ ਲੈ ਕੇ, ਕਿਉਂਕਿ ਜਦੋਂ ਦੁੱਖ ਹੁੰਦਾ ਉਦੋਂ ਅਸੀਂ ਰਹਿ ਨਹੀਂ ਸਕਦੇ। ਦੁੱਖ ਨੂੰ ਅਸੀਂ ਜਦੋਂ ਮਹਿਸੂਸ ਕਰਦੇ ਹਾਂ ਫਿਰ ਜਾਣਾ ਹੀ ਪੈਂਦਾ। ਫਿਰ ਉਹ ਪਿਛਲੇ ਜਨਮਾਂ ਦਾ ਸੌਦੇ ਜਿਹੜੇ ਹਿਸਾਬ ਕਿਤਾਬ ਹਨ ਉਹ ਪੂਰੇ ਹੁੰਦੇ ਹਨ ਸਾਡੇ ਜ਼ਿੰਦਗੀ ਵਿੱਚ। ਜਿੱਥੇ ਜਿੱਥੇ ਲੈਣ ਦੇਣ ਹੈ ਨਾ, ਜਿੱਥੇ ਜਿੱਥੇ ਖਾਣਾ ਹੈ, ਜਿੱਥੇ ਜਿੱਥੇ ਲੈਣਾ ਦੇਣਾ ਹੈ, ਉੱਥੇ ਸਮੇਂ ਸਮੇਂ ਤੇ ਜਿਵੇਂ ਸਾਡੇ ਕਰਮਾਂ ਦੀ ਚਿੱਠੀ ਬਣੀ ਹੈ ਨਾ, ਕਰਮਾਂ ਦਾ ਚਿੱਠਾ, ਉਹਦੇ ਮੁਤਾਬਕ ਅਸੀਂ ਜਾਂਦੇ ਹਾਂ। ਸਾਨੂੰ ਲੱਗਦਾ ਕਿ ਅਸੀਂ ਆਪ ਜਾ ਰਹੇ ਹਾਂ। ਜਿੱਥੇ ਜਿੱਥੇ ਸਾਡੇ ਕਰਮ ਸਾਨੂੰ ਲੈ ਕੇ ਜਾਂਦੇ ਨੇ, ਸਾਨੂੰ ਮਾਲਕ ਆਪ ਹੀ ਭੇਜ ਦਿੰਦਾ। ਦੇਖ ਲਓ ਕਿੱਥੇ ਦੇ ਕਿੱਥੇ ਅਸੀਂ ਬਾਹਰਲੇ ਦੇਸ਼ਾਂ 'ਚ ਪਹੁੰਚ ਜਾਂਦੇ ਹਾਂ, ਦੇਸ਼ ਤੋਂ ਵਿਦੇਸ਼ ਵਿੱਚ ਵੀ ਚਲੇ ਜਾਂਦੇ ਹਾਂ। ਇਹ ਸਾਰਾ ਸਾਡਾ ਪਹਿਲਾਂ ਹੀ ਬਣਿਆ ਹੁੰਦਾ ਕਰਮ।
ਇਹ ਸਾਰਾ ਚਿੱਠਾ ਸਾਨੂੰ ਪਹਿਲੋਂ ਹੀ ਮਿਲ ਜਾਂਦਾ। ਸਾਨੂੰ ਲੱਗਦਾ ਕਿ ਅਸੀਂ ਆਪ ਕਰ ਰਹੇ ਹਾਂ ਸਾਰਾ ਕੁਝ, ਅਸੀਂ ਨਹੀਂ। ਪਰ ਪਿਆਰਿਓ, ਜਿੱਥੇ ਜਿੱਥੇ ਉਹਨੇ ਭੇਜਣਾ, ਜਿਹੜਾ ਜਿਹੜਾ ਦੁੱਖ ਸਾਨੂੰ ਕੱਟਣਾ ਸਰੀਰ ਤੇ, ਇਹ ਸਾਰੇ ਕਰਮਾਂ ਦੇ ਹਿਸਾਬ ਪੂਰੇ ਹੁੰਦੇ ਹਨ ਜਿੰਨਾ ਚਿਰ ਸਾਹ ਚੱਲਦੇ ਹਨ। ਪਰ ਅਸੀਂ ਇਹ ਚੀਜ਼ਾਂ ਨੂੰ, ਸੰਸਾਰ ਨੂੰ ਆਪਣਾ ਸਮਝ ਲੈਂਦੇ ਹਾਂ ਕਿ ਇੱਥੇ ਸਾਰੇ ਰਿਸ਼ਤੇਦਾਰ, ਭੈਣ ਭਰਾ, ਮਾਂ ਪਿਓ ਮੇਰਾ ਸਾਡਾ ਮਰਨ ਤੱਕ ਸਾਥ ਦੇਣਗੇ, ਅੱਗੇ ਤੱਕ ਵੀ ਪਹੁੰਚ ਜਾਂਦੇ ਹਾਂ। ਪਰ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਨੇ ਅੱਜ ਸਾਨੂੰ ਹਦਾਇਤ ਕਰਤੀ, ਜਵਾਬ ਦੇਤਾ। ਕਹਿੰਦੇ ਇਸ ਜਗਤ ਵਿੱਚ, ਇਸ ਜੱਗ ਮਹਿ ਮਹਾਰਾਜ ਜੀ ਕਹਿੰਦੇ ਕੋਈ ਨਹੀਂ ਤੇਰਾ। ਇਹ ਜਗਤ ਵਿੱਚ, ਸ੍ਰਿਸ਼ਟੀ ਵਿੱਚ ਮਹਾਰਾਜ ਜੀ ਕਹਿੰਦੇ ਐਵੇਂ ਹੀ ਭੁਲੇਖਾ ਏ ਮਨ ਮੇਰਿਆ ਕੋ ਨਹੀਂ, ਕਰ ਵੇਖ ਸ਼ਬਦ ਵਿਚਾਰ। ਮਹਾਰਾਜ ਜੀ ਕਹਿੰਦੇ ਇੱਥੇ ਕੋਈ ਨਹੀਂ ਹੈ ਜਗਤ ਵਿੱਚ ਤੇਰਾ, ਤੂੰ ਸ਼ਬਦ ਦੀ ਵਿਚਾਰ ਨੂੰ ਕਰਨਾ ਕਰ, ਤੂੰ ਆਪਣੇ ਮਨ ਦੇ ਨਾਲ ਵਿਚਾਰ ਕਰ, ਕਿਹੜਾ ਸੰਸਾਰ ਵਿੱਚ ਸ਼ਬਦ ਤੋਂ ਬਿਨਾਂ, ਨਾਮ ਤੋਂ ਬਿਨਾਂ, ਸੱਚੇ ਪ੍ਰਭੂ ਤੋਂ ਬਿਨਾਂ ਕੌਣ ਹੈ ਤੇਰਾ। ਹਰ ਸਰਣਾਈ ਭਜ ਪਉ ਪਾਹੇ ਮੋਖ ਦਵਾਰ। ਮਹਾਰਾਜ ਜੀ ਕਹਿੰਦੇ ਹਰੀ ਦਾ ਭਜਨ, ਉਹਦੀ ਸ਼ਰਨ ਲੈ ਲੈ, ਜਿੱਥੇ ਮੋਖ ਮਿਲਣੀ ਹੈ, ਜਿੱਥੇ ਮੋਖ ਦਵਾਰ ਮਿਲਣਾ, ਉਹ ਪ੍ਰਭੂ ਦਾ ਦਰ ਹੈ। ਮਹਾਰਾਜ ਜੀ ਕਹਿੰਦੇ ਇਹਦੇ ਤੋਂ ਬਿਨਾਂ ਤੈਨੂੰ ਕੋਈ ਨਹੀਂ ਜਮਾਂ ਦੀ ਫਾਹੀ ਤੋਂ ਬਚਾ ਸਕਦਾ, ਜੰਮਣ ਮਰਨ ਤੋਂ ਰਹਿਤ ਕਰ ਸਕਦਾ। ਇੱਕੋ ਹੀ ਹੈ, ਹਰ ਸਰਨਾਈ ਭੱਜ ਪਉ ਪਾਹੇ ਮੋਖ ਦਵਾਰ। ਮਹਾਰਾਜ ਜੀ ਕਹਿੰਦੇ ਇੱਥੋਂ ਹੀ ਮੋਖ ਦਵਾਰ, ਜੰਮਣ ਮਰਨ ਤੋਂ ਆਤਮਾ ਨੂੰ ਅੰਬਰ ਹੋਣਾ। ਸ਼ਬਦ ਸੁਨਾਈਐ, ਸ਼ਬਦ ਬੁੱਝੀਐ, ਸ਼ਬਦ ਰਹੇ ਲਿਵ ਲਾਏ। ਤੇ ਮਹਾਰਾਜ ਜੀ ਦੇਖੋ ਫੇਰ ਬਚਨ ਕਰਦੇ ਹਨ, ਕਹਿੰਦੇ ਸ਼ਬਦ ਦੇ ਵਿੱਚ ਹੀ ਸਭ ਕੁਝ ਹੈ। ਸ਼ਬਦ ਸੁਨਾਈਏ, ਸ਼ਬਦ ਬੂਝੀਏ। ਮਹਾਰਾਜ ਜੀ ਕਹਿੰਦੇ ਉਹ ਸ਼ਬਦ ਦੇ ਰਾਹੀਂ ਉਹਨੂੰ ਬੁੱਝਣਾ ਕਰੀਏ, ਸ਼ਬਦ ਕਰੇ ਲਿਵ ਲਾਏ। ਮਹਾਰਾਜ ਜੀ ਕਹਿੰਦੇ ਸ਼ਬਦ ਦੇ ਨਾਲ ਲਿਵ ਸੁਰਤੀ ਲਾਣਾ ਕਰੀਏ। ਸ਼ਬਦ ਹਉਮੈ ਮਾਰੀਐ, ਸੱਚੇ ਮਹਿਲ ਸੁਖ ਪਾਏ। ਦੇਖੋ ਮਹਾਰਾਜ ਜੀ ਨੇ ਸਾਨੂੰ ਰਸਤਾ ਵੀ ਨਾਲ ਹੀ ਦੱਸਤਾ। ਕਹਿੰਦੇ ਸ਼ਬਦ ਹੀ ਹੈ ਜਿਹੜਾ ਹਉਮੈ ਦੇ ਰੋਗ ਨੂੰ ਮਾਰ ਸਕਦਾ। ਕਹਿੰਦੇ ਸੱਚੀ ਬਾਣੀ ਹੈ, ਗੁਰੂ ਦਾ ਸ਼ਬਦ ਹੈ ਜਿਹੜਾ ਇਹ ਰੋਗ ਨੂੰ ਖਤਮ ਕਰ ਸਕਦਾ ਹੈ, ਇਹ ਬਾਹਰੋਂ ਨਹੀਂ ਖਤਮ ਹੋਣਾ। ਜਿਹੜੇ ਪੰਜ ਵਿਕਾਰ ਹਨ, ਪੰਜ ਰੋਗ ਹਨ ਪਿਆਰਿਓ, ਇਹ ਬਾਣੀ ਦੇ ਸ਼ਬਦ ਦੀ ਕਮਾਈ ਨਾਲ ਹੀ ਖਤਮ ਹੁੰਦੇ ਹਨ। ਸ਼ਬਦ ਹਉਮੈ ਮਾਰੀਏ, ਸ਼ਬਦੇ ਮਹਿਲ ਸੁਖ ਪਾਏ। ਸ਼ਬਦ ਰਾਹੀਂ ਸੱਚੇ ਗੁਰੂ ਦਾ ਆਤਮਾ ਦੇ ਅੰਦਰ ਵਾਸ ਹੁੰਦਾ ਹੈ। ਮਹਾਰਾਜ ਜੀ ਕਹਿੰਦੇ ਸੁਖ ਪਾਈਦਾ ਹੈ। ਇਸ ਜੱਗ ਮੈਂ ਸੋਭਾ ਨਾਮ ਕੀ, ਬਿਨ ਨਾਮੈ ਸੋਭ ਨਾ ਹੋਈ। ਇਸ ਜਗਤ ਵਿੱਚ, ਕਲਯੁਗ ਦੇ ਵਿੱਚ ਮਹਾਰਾਜ ਜੀ ਕਹਿੰਦੇ ਨਾਮ ਦੀ ਸੋਭਾ ਹੈ।
ਨਾਮ ਦਾ ਵਰਤਾਰਾ। ਮਹਾਰਾਜ ਜੀ ਕਹਿੰਦੇ ਇੱਥੇ ਨਾਮ ਤੋਂ ਬਿਨਾਂ ਉਹਦੀ ਪ੍ਰਾਪਤੀ ਨਹੀਂ। ਇਸ ਜਗ ਮੈਂ ਸੋਭਾ ਨਾਮ ਕੀ ਬਿਨ ਨਾਮੈ ਸੋਭ ਨਾ ਹੋਈ। ਮਹਾਰਾਜ ਜੀ ਕਹਿੰਦੇ ਨਾਮ ਤੋਂ ਬਿਨਾਂ ਸਭ ਝੂਠ ਹੈ, ਛਲ ਹੈ। ਇਹ ਜਗਤ ਵਿੱਚ ਜੇ ਸੋਭਾ ਲੈਣੀ ਹੈ, ਸੱਚੇ ਨਾਮ ਦੀ ਕਮਾਈ ਕਰੀਏ। ਮਹਾਰਾਜ ਜੀ ਕਹਿੰਦੇ ਨਾਮ ਤੋਂ ਬਿਨਾਂ ਕੁਝ ਨਹੀਂ ਹੈ। ਬਚਨ ਕਰਦੇ ਹਨ ਅੱਗੇ ਮਹਾਰਾਜ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਈ। ਨਾਲ ਹੀ ਜਵਾਬ ਦਿੱਤਾ ਮਹਾਰਾਜ ਨੇ, ਕਹਿੰਦੇ ਜੇ ਸਦਾ ਲਈ ਸੋਭਾ ਚਾਹੁੰਦਾ ਤੇ ਨਾਮ ਦੀ ਸੋਭਾ ਹੈ, ਜੇ ਚਾਰ ਦਿਨ ਦੀ ਸੋਭਾ ਵਾਹ ਵਾਹ ਖੱਟਣੀ ਹੈ ਫਿਰ ਮਾਇਆ ਪਿੱਛੇ ਦੌੜਦਾ। ਮਾਇਆ ਪਿੱਛੇ ਆਪਾਂ ਨੂੰ ਦੇਖਦੇ ਹਾਂ ਚਾਰ ਦਿਨਾਂ ਦੀ ਸੋਭਾ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੇ ਬਿਲਮ ਨਾ ਹੋਈ। ਮਹਾਰਾਜ ਜੀ ਕਹਿੰਦੇ ਸਮਾਂ ਨਹੀਂ ਲੱਗਦਾ, ਦੇਰੀ ਨਹੀਂ ਲੱਗਦੀ, ਇੱਕ ਬਿਲਮ ਦੇ ਵਿੱਚ ਖਤਮ ਹੋ ਜਾਂਦੀ ਹੈ ਮਾਇਆ ਦੀ ਸੋਭਾ। ਆਪਾਂ ਦੇਖਦੇ ਹਾਂ ਨਾ, ਵੱਡੇ ਵੱਡੇ ਲੋਕ ਮਾਇਆ ਧਾਰੀ ਜਿਨ੍ਹਾਂ ਦੀ ਸੋਭਾ ਹੁੰਦੀ ਹੈ ਤੇ ਦੁਨੀਆ ਹੀ ਸੋਭਾ ਦਿੰਦੀ ਹੈ, ਦੁਨੀਆ ਹੀ ਖੋਹ ਲੈਂਦੀ ਹੈ। ਚਾਰ ਦਿਨ ਸੋਭਾ ਵਾਹ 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 ਵੀ ਹੁੰਦੀ ਹੈ ਕਿ ਬੜੇ ਵਧੀਆ ਹਨ ਇਹ ਬੰਦੇ, ਤੇ ਦੇਖੋ ਜਦੋਂ ਖਤਮ ਹੁੰਦੀ ਹੈ ਇੱਕ ਸਕਿੰਟ ਲੱਗਦਾ, ਫਿਰ ਉਹੀ ਲੋਕ ਮੱਥਰ ਮਾਰਦੇ ਹਨ, ਉਹੀ ਲੋਕ ਮਗਰ ਭੱਜਦੇ ਹਨ। ਦੇਖਦੀ ਹੈ ਨਾ ਸਰਕਾਰਾਂ ਦਾ ਹਾਲ ਐਸੀ ਹੈ ਨਾ, ਕੱਚਾ ਰਾਜ ਜਿਹੜਾ ਬਨੋਟੀ ਰਾਜ ਹੈ, ਮਾਇਆ ਦਾ ਰਾਜ ਹੈ, ਆਪਣੀਆਂ ਅੱਖਾਂ ਦੇ ਸਾਹਮਣੇ ਹੈ ਸਾਰੀ ਫੋਟੋ, ਸਾਰਾ ਦ੍ਰਿਸ਼ ਸਾਹਮਣੇ ਆ ਜਾਂਦਾ ਜਦੋਂ ਮਹਾਰਾਜ ਬਚਨ ਕਰਦੇ ਹਨ। ਕਹਿੰਦੇ ਚਾਰ ਦਿਨ ਦੀ ਵਾਹ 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 ਤੇ ਹੁੰਦੀ ਹੈ, ਆਪਾਂ ਜੈਕਾਰੇ ਵੀ ਲਾਉਂਦੇ ਹਾਂ, ਬੜੇ ਪਿੱਛੇ ਭੱਜਦੇ ਹਾਂ, ਤੇ ਜਦੋਂ ਉਹਨਾਂ ਦੀ ਸੋਭਾ ਹਟ ਜਾਂਦੀ ਹੈ ਫਿਰ ਉਹ ਆਪਾਂ ਹੀ ਜੁੱਤੀਆਂ ਚੁੱਕ ਲੈਂਦੇ ਹਾਂ, ਆਪਾਂ ਹੀ ਮਗਰ ਦੌੜਦੇ ਹਾਂ ਫਿਰ ਵੀ ਇਹ ਬੰਦਾ ਚੰਗਾ ਨਹੀਂ। ਇਹ ਮਾਇਆ ਦੀ ਸੋਭਾ ਕੱਚੀ ਸੋਭਾ ਹੈ, ਇੱਥੇ ਸਦਾ ਸਥਿਰ ਨਹੀਂ ਰਹਿੰਦੀ। ਮਹਾਰਾਜ ਜੀ ਕਹਿੰਦੇ ਮਾਇਆ ਆਵਣ ਜਾਣ ਹੈ ਸ੍ਰਿਸ਼ਟੀ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦਾ ਬਿਲਮ। ਮਹਾਰਾਜ ਜੀ ਕਹਿੰਦੇ ਬਿਲਮ ਨਹੀਂ ਹੁੰਦਾ, ਭਾਵ ਕਿ ਦੇਰੀ ਨਹੀਂ ਲੱਗਦੀ, ਇੱਕ ਮਿੰਟ ਚ ਤਹਿਸ ਨਹਿਸ ਹੋ ਜਾਂਦਾ ਸਭ ਕੁਛ। ਜਿਨੀ ਨਾਮ ਵਿਸਾਰਿਆ ਸੇ ਮੂਏ ਮਰ ਜਾਹੇ। ਜਿਨੀ ਨਾਮ ਵਿਸਾਰਿਆ, ਜਿਨੇ ਨਾਮ ਨੂੰ ਭੁੱਲ ਗਏ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਵਿਸਾਰਤਾ ਉਹਨੂੰ, ਪ੍ਰਭੂ ਨੂੰ, ਸੱਚੇ ਸ਼ਬਦ ਨੂੰ, ਮਹਾਰਾਜ ਜੀ ਕਹਿੰਦੇ ਮੂਇਆਂ ਦੇ ਸਮਾਨ ਹੀ ਹਨ। ਉਹਨਾਂ ਨੂੰ ਜਾਪਦਾ ਕਿ ਅਸੀਂ ਜੀਂਦੇ ਹਾਂ, ਤੁਰੇ ਫਿਰਦੇ ਹਾਂ। ਮਹਾਰਾਜ ਜੀ ਕਹਿੰਦੇ ਉਹ ਮਾਇਆ, ਉਹ ਸ਼ਬਦ ਨੂੰ ਵਿਸਾਰ ਕੇ ਉਹਨਾਂ ਦੀ ਆਤਮਾ ਮਰ ਚੁੱਕੀ ਹੈ, ਮਨ ਜਿਹੜਾ ਉਹ ਮੋਇਆਂ ਸਮਾਨ ਹੈ, ਉਹ ਜਿੰਦੇ ਜੀ ਮਰੇ ਹਨ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਨਾਮ ਨੂੰ ਭੁੱਲਤਾ, ਨਾਮ ਨੂੰ ਵਿਸਾਰਤਾ, ਜਿਨੀ ਨਾਮ ਵਿਸਾਰਿਆ ਸੇ ਮੂਏ ਮਰ ਜਾਹੇ। ਮਹਾਰਾਜ ਜੀ ਕਹਿੰਦੇ ਪੈਂਦੋ ਤਾਂ ਜਿੰਦੇ ਹੀ ਮੋਏ ਹਨ, ਫਿਰ ਸਰੀਰ ਕਰਕੇ ਮਰ ਜਾਂਦੇ ਨੇ, ਆਤਮਾ ਜੰਮਣ ਮਰਨ 'ਚ ਜਾਂਦੀ ਹੈ। ਹਰ ਰਸ ਸਾਧ ਨ ਆਇਓ ਵਿਸ਼ਟਾ ਮਾਹਿ ਸਮਾਏ। ਫਿਰ ਮਹਾਰਾਜ ਜੀ ਨੇ ਆਨਸਰ ਦਿੱਤਾ, ਕਹਿੰਦੇ ਜਿਨ੍ਹਾਂ ਨੇ ਹਰੀ ਦਾ ਰਸ ਨਹੀਂ ਨਾ ਚੱਖਿਆ, ਆਨੰਦ ਨਹੀਂ ਲਿਆ, ਤੇ ਮਹਾਰਾਜ ਜੀ ਕਹਿੰਦੇ ਜਿਵੇਂ ਵਿਸ਼ਟਾ ਦਾ ਕੀੜਾ ਨਾ ਵਾਰ-ਵਾਰ ਵਿਸ਼ਟਾ 'ਚ ਹੀ ਜਾਂਦਾ, ਤੇ ਮਨਮੁਖ ਦੀ ਆਦਤ ਵੀ ਇਹੀ ਹੈ, ਉਹ ਵੀ ਵਾਰ-ਵਾਰ ਔਗਣ ਕਰਨ ਜਾਂਦਾ।
ਇਹ ਜਵਾਬ ਦਿੰਦੇ ਨੇ ਮਹਾਰਾਜ ਤੀਜੇ ਪਾਤਸ਼ਾਹ। ਕਹਿੰਦੇ ਉਹ ਫਿਰ ਵਿਸ਼ਟਾ ਦੇ ਕੀੜੇ ਵਾਲਾ ਉਹਦਾ ਹਾਲ ਹੈ, ਜਿਨ੍ਹਾਂ ਨੇ ਹਰੀ ਦੇ ਨਾਮ ਦਾ ਸਵਾਦ ਨਹੀਂ ਮਾਣਿਆ, ਆਨੰਦ ਨਹੀਂ ਆਇਆ ਜਿਨ੍ਹਾਂ ਨੂੰ, ਉਹ ਵਾਰ-ਵਾਰ ਆਉਂਦੇ ਤਾਂ ਹਨ ਗੁਰੂ ਕੋਲ, ਫਿਰ ਉਹਨਾਂ ਦੀ ਮਨ, ਉਹਨਾਂ ਦੀ ਸੁਰਤੀ, ਉਹਨਾਂ ਦੀ ਆਤਮਾ ਉੱਥੇ ਸੱਚੇ ਸ਼ਬਦ ਕੋਲ ਟਿਕ ਨਹੀਂ ਸਕਦੀ। ਉਹ ਵਾਰ-ਵਾਰ ਭੱਜਦੀ ਔਗਣ ਕਰਨ, ਉਹ ਗੰਦਗੀ 'ਚ ਭੱਜਦੀ ਹੈ। ਜਿਵੇਂ ਗੰਦਗੀ ਦਾ ਕੀੜਾ ਜਿਹੜਾ ਵਿਸ਼ਟਾ ਦਾ, ਮਹਾਰਾਜ ਜੀ ਕਹਿੰਦੇ ਉਹ ਵਿਸ਼ਟਾ ਮਾਹਿ ਰਾਹੇ, ਉਹ ਵਿਸ਼ਟਾ ਦੇ ਵਿੱਚ ਹੀ ਜਾ ਟਿਕਦਾ। ਤੇ ਉਹਨਾਂ ਦਾ ਵੀ ਹਾਲ ਐਸਾ ਹੀ ਹੈ। ਉਹ ਮਨਮੁਖ ਮਨੁੱਖ ਐਸਾ, ਉਹ ਵੀ ਔਗਣਾਂ ਵੱਲ ਭੱਜਦਾ, ਉਹ ਵੀ ਨਿੰਦਿਆ ਵੱਲ ਭੱਜਦਾ, ਉਹਦੀ ਵੀ ਬਿਰਤੀ ਸੁਰਤੀ ਉਸੇ ਜਗ੍ਹਾ ਤੇ ਟਿਕੀ ਹੁੰਦੀ ਹੈ। ਇੱਕ ਆਪੇ ਬਖਸ਼ ਮਿਲਾਇਨ ਅਣਦਿਨ ਨਾਮੇ ਲਾਏ। ਇਕਨਾਂ ਨੂੰ ਮਹਾਰਾਜ ਜੀ ਕਹਿੰਦੇ ਉਹ ਬਖਸ਼ ਦਿੰਦਾ ਜਿਨ੍ਹਾਂ ਨੂੰ ਉਹਨੇ ਆਪਣੇ ਚ ਮਿਲਣਾ। ਇੱਕ ਆਪੇ ਬਖਸ਼ ਮਿਲਾਇਨ ਅਣਦਿਨ ਰਹੇ ਲਿਵ ਲਾਏ, ਨਾਮੇ ਲਾਏ। ਮਹਾਰਾਜ ਜੀ ਕਹਿੰਦੇ ਦਿਨ ਰਾਤ ਹੀ ਉਹ ਨਾਮ ਵਿੱਚ ਸੁਰਤੀ ਜੋੜੀ ਰੱਖਦੇ ਹਨ, ਦੁਨੀਆ ਦੇ ਵਿੱਚ ਵੀ ਵਿਚਰਦੇ ਹਨ, ਪਰ ਉਹਨਾਂ ਦੀ ਮਨ, ਉਹਨਾਂ ਦਾ ਤਨ ਮਨ ਜਿਹੜਾ ਉਹ ਚਰਨਾਂ ਦੇ ਵਿੱਚ ਟਿਕਿਆ ਰਹਿੰਦਾ। ਸੱਚ ਕਮਾਵਹਿ ਸੱਚ ਰਹੈ ਸੱਚੇ ਸੱਚ ਸਮਾਏ। ਉਹ ਸੱਚ ਦੀ ਕਮਾਈ ਕਰਦੇ ਹਨ। ਸੱਚ ਦੇ ਵਪਾਰੀ ਮਹਾਰਾਜ ਜੀ ਕਹਿੰਦੇ ਉਹਨਾਂ ਨੇ ਸੱਚ ਦੀ ਕਮਾਈ ਕਰਨੀ ਹੈ। ਜਿੰਨਾ ਮਰਜ਼ੀ ਕੋਈ ਕਹੀ ਜਾਏ, ਹੰਸ ਥੋੜਾ ਛੱਡਦਾ। ਹੰਸ ਜਿਹੜਾ ਉਹਦੀ ਬਿਰਤੀ ਸੁਰਤੀ ਐਸੀ ਹੈ, ਉਹ ਮਾਨ ਸਰੋਵਰ ਤੇ ਜਾਂਦਾ। ਕਿਤੇ ਦੇਖਿਆ ਛੱਪੜਾਂ ਟੋਭਿਆਂ ਦੇ ਹੰਸ ਨੂੰ ਬੈਠਿਆਂ? ਉਹਦੀ ਸੁਰਤੀ ਬਿਰਤੀ ਮਾਨ ਸਰੋਵਰ ਦੀ ਹੈ। ਉਹ ਉੱਥੇ ਸੁੱਚੇ ਜਲ ਦੇ ਵਿੱਚ ਨਿਗਲਦਾ ਸੁੱਚੇ ਮੋਤੀਆਂ ਨੂੰ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਬਗਲਾ ਉਹ ਹੁੰਦਾ ਤੇ ਚਿੱਟਾ ਹੀ ਹੰਸ ਵਰਗਾ, ਪਰ ਉਹਦੀ ਸੁਰਤੀ ਬਿਰਤੀ ਛੱਪੜ ਤੇ ਟਿਕੀ ਰਹਿੰਦੀ ਹੈ। ਉਹ ਡੱਡੀਆਂ ਮੱਛੀਆਂ ਨੂੰ ਨਿਗਲਦਾ ਖਾਂਦਾ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਸੱਚ ਬੋਲਣ ਵਾਲਾ ਮਨੁੱਖ ਉਹ ਕਦੀ ਝੂਠ ਵੱਲ ਨਹੀਂ ਭੱਜਦਾ। ਮਹਾਰਾਜ ਜੀ ਕਹਿੰਦੇ ਸੱਚ ਕਮਾਵੈ ਸੱਚ ਰਹੈ ਸੱਚੇ ਸੱਚ ਸਮਾਏ। ਤੇ ਮਹਾਰਾਜ ਜੀ ਕਹਿੰਦੇ ਉਹਦੇ ਹਿਰਦੇ ਦੇ ਵਿੱਚ ਸੱਚ ਟਿਕ ਜਾਂਦਾ ਹੈ, ਇਸ ਕਰਕੇ ਉਹ ਸੱਚ ਦੀ ਕਮਾਈ ਕਰਦਾ। ਬਿਨ ਸ਼ਬਦੈ ਸੁਣੀਐ ਨਾ ਦੇਖੀਐ ਜਗ ਬੋਲਾ ਅੰਨਾ ਭਰਮਾਏ। ਮਹਾਰਾਜ ਜੀ ਕਹਿੰਦੇ ਬਿਨਾਂ ਸ਼ਬਦ ਤੋਂ ਜਗਤ ਅੰਨਾ ਬੋਲਾ ਹੈ। ਪਿੱਛੇ ਵੀ ਇਹ ਸ਼ਬਦ ਆਏ ਸੀ ਲਫ਼ਜ਼, ਇੱਥੇ ਫਿਰ ਮਹਾਰਾਜ ਜੀ ਬਚਨ ਕਰਦੇ ਹਨ, ਬਿਨ ਸ਼ਬਦੇ ਸੁਣੀਏ ਨਾ ਦੇਖੀਏ। ਸ਼ਬਦ ਤੋਂ ਬਿਨਾਂ ਅਸੀਂ ਨਾ ਸੁਣ ਸਕਦੇ ਹਾਂ, ਨਾ ਦੇਖ ਸਕਦੇ ਹਾਂ। ਆਪਾਂ ਨੂੰ ਪਤਾ ਹੈ ਸੰਸਾਰ ਅੰਨਿਆਂ ਬੋਲਿਆਂ ਦੀ ਤਰ੍ਹਾਂ ਦੁਨੀਆ ਜਿਹੜੀ ਹੈ ਸ੍ਰਿਸ਼ਟੀ ਹੈ ਭੌਂਦੀ ਫਿਰਦੀ ਹੈ। ਬਿਨਾਂ ਸ਼ਬਦ ਤੋਂ ਅਸੀਂ ਅੰਨੇ ਬੋਲੇ ਹਾਂ, ਕਿਉਂਕਿ ਸਾਨੂੰ ਉਹ ਸੋਝੀ ਨਹੀਂ ਹੁੰਦੀ, ਗਿਆਨ ਨਹੀਂ ਹੁੰਦੀ ਤੇ ਅਸੀਂ ਜ਼ਿੰਦਗੀ ਨੂੰ ਆਪਣੀ ਮਰਜ਼ੀ ਨਾਲ ਹੀ ਸ੍ਰਿਸ਼ਟੀ ਦੇ ਵਿੱਚ ਗਵਾ ਛੱਡਦੇ ਹਾਂ। ਮਹਾਰਾਜ ਜੀ ਕਹਿੰਦੇ ਜਗਤ ਅੰਨ੍ਹਾ ਬੋਲਾ ਭਰਮ ਦੇ ਵਿੱਚ ਫਸਿਆ ਹੋਇਆ। ਬਿਨ ਨਾਮੈ ਦੁੱਖ ਪਾਇਸੀ, ਨਾਮ ਮਿਲੇ ਤਿਸੈ ਰਝਾਏ। ਬਿਨਾਂ ਮਹਾਰਾਜ ਜੀ ਕਹਿੰਦੇ ਨਾਮ ਤੋਂ ਪਿਆਰਿਓ ਦੁੱਖ ਪਾਣਾ ਪੈਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਨਾਮ ਮਿਲੇ ਤਿਸੈ ਰਜਾਏ। ਮਹਾਰਾਜ ਜੀ ਕਹਿੰਦੇ ਉਹਦੀ ਰਜ਼ਾ ਤੋਂ ਬਿਨਾਂ, ਹੁਕਮ ਤੋਂ ਬਿਨਾਂ ਨਾਮ ਦੀ ਪ੍ਰਾਪਤੀ ਨਹੀਂ। ਜਿਨ ਬਾਣੀ ਸਿਉ ਚਿਤ ਲਾਇਆ, ਸੇ ਜਨ ਨਿਰਮਲ ਪਰਵਾਣ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਜਗਿਆਸੂਆਂ ਨੇ ਭਾਈ ਬਾਣੀ ਦੇ ਨਾਲ ਚਿੱਤ ਲਾ ਲਿਆ, ਉਹ ਜਨ ਬਣ ਗਏ ਉਹਦੇ ਦਰ ਦੇ। ਮਹਾਰਾਜ ਜੀ ਕਹਿੰਦੇ ਹਿੰਕਤਾਂ ਹਉਮੈ ਕੱਟ ਕੇ ਉਹ ਨਿਰਮਲ ਹੋ ਜਾਂਦੇ ਹਨ, ਉਹਦੇ ਦਰ ਤੇ ਉਹ ਪ੍ਰਵਾਨ ਹਨ। ਨਾਨਕ ਨਾਮ ਤਿਨਾ ਕਦੇ ਨਾ ਵਿਸਰੈ, ਸੇ ਦਰ ਸੱਚੇ ਜਾਣ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਹਨ, ਬੇਨਤੀ, ਨਾਨਕ ਨਾਮ ਤਿਨਾ ਕਦੇ ਨਾ ਵਿਸਰੈ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਕਦੇ ਵੀ ਨਾਮ ਭੁੱਲਦਾ ਨਹੀਂ। ਸੇ ਦਰ ਸੱਚੇ ਜਾਣ, ਉਹਦੇ ਦਰ ਤੇ ਉਹੀ ਜਾਣੇ ਜਾਂਦੇ ਹਨ, ਉਹੀ ਪਛਾਣੇ ਜਾਂਦੇ ਹਨ। ਉਹਨਾਂ ਦੀ ਆਓ ਭਗਤ ਹੁੰਦੀ ਹੈ ਜਿਹੜੇ ਸੱਚੇ ਨਾਮ ਨੂੰ ਸਦਾ ਹੀ ਹਿਰਦੇ ਵਿੱਚ ਵਸਾ ਲੈਂਦੇ ਹਨ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਬਾਣੀ ਵਿਚਾਰਦਿਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।